ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਮੇਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਅੱਜ ਮੈਂ ਆਪਣੀ ਰਸੋਈ ਵਿੱਚ ਬਣਾਉਣ ਲੱਗੀ ਹਾਂ ਸ਼ਿਮਲਾ ਮਿਰਚ ਦੀ ਸਬਜ਼ੀ। ਸ਼ਿਮਲਾ ਮਿਰਚ ਨੂੰ ਕੱਟ ਕੇ ਵੀ ਬਣਾਇਆ ਜਾਂਦਾ ਹੈ ਤੇ ਭਰ ਕੇ ਵੀ ਬਣਾਇਆ ਜਾਂਦਾ ਹੈ। ਅਸੀਂ ਜ਼ਿਆਦਾਤਰ ਇਹਦੇ 'ਚ ਆਲੂਆਂ ਨੂੰ ਉਬਾਲ ਕੇ ਤੇ ਉਹਦੀ ਸਟਫਿੰਗ ਬਣਾ ਕੇ ਤੇ ਉਹਨਾਂ ਨੂੰ ਸ਼ਿਮਲਾ ਮਿਰਚ ਨੂੰ ਵਿੱਚ ਭਰ ਕੇ ਬਣਾਉਂਦੇ ਹਾਂ। ਪਰ ਮੈਂ ਅੱਜ ਸ਼ਿਮਲਾ ਮਿਰਚ ਦੇ ਵਿੱਚ ਆਲੂਆਂ ਨੂੰ ਬਰੀਕ ਬਰੀਕ ਕੱਟ ਕੇ ਉਹ ਭਰ ਕੇ ਬਣਾਵਾਂਗੀ। ਤੇ ਇਹਦੇ ਲਈ ਮੈਂ ਪਾਈਆ ਸ਼ਿਮਲਾ ਮਿਰਚ ਲੈ ਲਈਆਂ ਸੀ ਤੇ ਉਹਨਾਂ ਨੂੰ ਧੋ ਲਿਆ ਤੇ ਉੱਪਰੋਂ ਥੋੜ੍ਹਾ ਥੋੜ੍ਹਾ ਕੱਟ ਦਿੱਤਾ ਤੇ ਚੰਗੀ ਤਰ੍ਹਾਂ ਚੈੱਕ ਕਰਨਾ ਹੈ ਕਿ ਕੋਈ ਵਿੱਚ ਕੀੜਾ ਤੇ ਨਹੀਂ, ਜਾਂ ਕਈ ਵਾਰ ਕੋਈ ਸ਼ਿਮਲਾ ਮਿਰਚ ਖਰਾਬ ਵੀ ਹੁੰਦੀ ਹੈ। ਇਹ ਅਸੀਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਹੈ। ਤੇ ਫਿਰ ਅਸੀਂ ਦੋ ਆਲੂ ਲਏ, ਇੱਕ ਪਿਆਜ਼ ਲਿਆ। ਆਲੂਆਂ ਨੂੰ ਧੋ ਲਿਆ, ਸਵਾਰ ਲਿਆ ਤੇ ਬਰੀਕ ਬਰੀਕ ਕੱਟ ਲਿਆ ਤੇ ਪਿਆਜ਼ ਨੂੰ ਵੀ ਇਹਦੇ ਵਿੱਚ ਅਸੀਂ ਬਰੀਕ ਬਰੀਕ ਕੱਟ ਲੈਣਾ ਹੈ। ਤੇ ਜਦ ਸਾਡੀਆਂ ਦੋਨੇ ਚੀਜ਼ਾਂ ਕੱਟੀਆਂ ਜਾਣ ਤੇ ਇਹਦੇ ਵਿੱਚ ਅਸੀਂ ਇੱਕ ਹਰੀ ਮਿਰਚ ਵੀ ਕੱਟਣੀ ਹੈ। ਤੇ ਫਿਰ ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਜਵੈਣ, ਥੋੜ੍ਹਾ ਜਿਹਾ ਜੀਰਾ ਤੇ ਲੂਣ ਅਸੀਂ ਆਪਣੇ ਸਬਜ਼ੀ ਦੇ ਹਿਸਾਬ ਨਾਲ ਪਾਉਣਾ ਹੈ ਕਿ ਸਬਜ਼ੀ ਕਿੰਨੀ ਆ ਤੇ ਆਪਾਂ ਕਿੰਨਾ ਲੂਣ ਖਾਂਦੇ ਹਾਂ। ਥੋੜ੍ਹੀ ਜਿਹੀ ਮਿਰਚਾਂ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਅਮਚੂਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਇਹ ਸਾਰਾ ਕੁਛ ਮਿਲਾ ਕੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਤੇ ਫਿਰ ਅਸੀਂ ਸ਼ਿਮਲਾ ਮਿਰਚ ਦੇ ਵਿੱਚ ਅਸੀਂ ਇਹਨੂੰ ਭਰ ਦੇਣਾ ਹੈ। ਤੇ ਨਾਲ ਹੀ ਮੈਂ ਕੜਾਹੀ ਦੇ ਦੂਜੇ ਪਾਸੇ ਤੇਲ ਗਰਮ ਕਰਨਾ ਰੱਖ ਦਿੱਤਾ ਸੀ। ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਹੁਣ ਦੇਖੋ, ਜਿੰਨੇ ਕੁ ਮਸਾਲਾ ਵਿੱਚ ਪੈਂਦਾ ਹੈ ਮਿਰਚ ਦੇ ਵਿੱਚ ਉਨਾ ਹੀ ਪਾਉਣਾ ਹੈ, ਕਿਉਂਕਿ ਜੇ ਜ਼ਿਆਦਾ ਪਾਵਾਂਗੇ ਤਾਂ ਉਹ ਸਾਡਾ ਮਸਾਲਾ ਫਿਰ ਬਾਹਰ ਨਿਕਲ ਆਏਗਾ। ਆਪਣੇ ਅੰਦਾਜ਼ੇ ਨਾਲ ਮਿਰਚਾਂ ਨੂੰ ਅਸੀਂ ਭਰ ਲਿਆ ਬਈ ਜਿੰਨੀ ਜਿੰਨੀ ਇੱਕ ਮਿਰਚ ਦੇ ਵਿੱਚ ਮਸਾਲਾ ਪੈਂਦਾ ਹੈ, ਬਸ ਓਨਾ ਓਨਾ ਹੀ ਪਾਉਣਾ ਹੈ। ਜ਼ਿਆਦਾ ਵੀ ਨਹੀਂ ਪਾਉਣਾ ਕਿਉਂਕਿ ਫਿਰ ਸ਼ਿਮਲਾ ਮਿਰਚ ਫਟ ਸਕਦੀ ਹੈ। ਸ਼ਿਮਲਾ ਮਿਰਚ ਵਿੱਚ ਮਸਾਲਾ ਸਾਰਿਆਂ 'ਚ ਪੈ ਗਿਆ। ਦੇਖੋ, ਥੋੜ੍ਹਾ ਜਿਹਾ ਆਲੂਆਂ ਦਾ ਮਸਾਲਾ ਵੱਧ ਵੀ ਗਿਆ ਤੇ ਉਹ ਵੀ ਅਸੀਂ ਇਹਦੇ ਵਿੱਚ ਹੀ ਪਾ ਦੇਣਾ ਹੈ।
ਪਾਈਆ ਸ਼ਿਮਲਾ ਮਿਰਚ ਨੂੰ ਟੋਟਲ 6 ਕੁ ਮਿਰਚਾਂ ਚੜ੍ਹੀਆਂ ਸੀ ਅਤੇ ਥੋੜ੍ਹਾ ਜਿਹਾ ਸਾਡੇ ਆਲੂਆਂ ਦਾ ਮਿਕਸਚਰ ਜਿਹਾ ਵੱਧ ਗਿਆ ਸੀ ਅਤੇ ਉਹ ਵੀ ਅਸੀਂ ਨਾਲ ਹੀ ਵਿੱਚ ਭੁੰਨਣ ਵਾਸਤੇ ਪਾ ਦੇਣਾ ਹੈ ਅਤੇ ਇਹਨੂੰ ਹਿਲਾਉਣਾ ਹੈ। ਹਿਲਾਉਣਾ ਬੜੇ ਆਰਾਮ ਨਾਲ ਹੈ ਕਿ ਇਹਦੇ ਵਿੱਚੋਂ ਸਟਫਿੰਗ ਬਾਹਰ ਨਾ ਨਿਕਲੇ, ਕਿਉਂਕਿ ਆਲੂ ਕੱਚੇ ਹੁੰਦੇ ਨੇ ਅਤੇ ਇਹਨਾਂ ਦੀ ਸਟਫਿੰਗ ਥੋੜ੍ਹੀ ਧਿਆਨ ਨਾਲ ਭਰਨੀ ਪੈਂਦੀ ਹੈ। ਪਰ ਇਹ ਵੀ ਬਹੁਤ ਸਬਜ਼ੀ ਲਾਜਵਾਬ ਬਣਦੀ ਹੈ। ਅਤੇ ਅਸੀਂ ਜਦੋਂ ਵੀ ਸ਼ਿਮਲਾ ਮਿਰਚ ਬਣਾਉਂਦੇ ਹਾਂ ਤਾਂ ਨਾਲ ਆਪਾਂ ਖਿਚੜੀ ਜ਼ਰੂਰ ਬਣਾਉਂਦੇ ਹਾਂ। ਖਿਚੜੀ ਦੇ ਨਾਲ ਇਹ ਵਾਲੀ ਭਰਵਾਂ ਸ਼ਿਮਲਾ ਮਿਰਚ ਬਹੁਤ ਸਵਾਦ ਲੱਗਦੀ ਹੈ। ਅਤੇ ਇਹਨੂੰ ਢੱਕ ਦੇਣਾ ਹੈ। ਫਿਰ ਵਿੱਚ ਵਿੱਚ ਅਸੀਂ ਇਹਨੂੰ ਚੈੱਕ ਕਰਦੇ ਰਹਿਣਾ ਹੈ। ਇਹ ਸਬਜ਼ੀ ਬਣਨ 'ਤੇ ਟੋਟਲ 20 ਕੁ ਮਿੰਟ ਲੱਗ ਜਾਂਦੇ ਹਨ। ਟਾਈਮ ਓਨਾ ਹੀ ਲੱਗਦਾ ਹੈ ਜਿੰਨੀ ਦੂਜੀ ਮਿਰਚ ਨੂੰ ਲੱਗਦਾ ਹੈ, ਜਿਵੇਂ ਅਸੀਂ ਵਿੱਚ ਜਾਂ ਪਨੀਰ ਭਰ ਕੇ ਬਣਾਉਂਦੇ ਹਾਂ ਅਤੇ ਜਾਂ ਵਿੱਚ ਪਿਆਜ਼ ਦਾ ਮਸਾਲਾ ਭਰ ਕੇ ਬਣਾਉਂਦੇ ਹਾਂ ਜਾਂ ਆਲੂਆਂ ਦਾ ਮਸਾਲਾ ਭਰ ਕੇ ਬਣਾਉਂਦੇ ਹਾਂ। ਟਾਈਮ ਉਹ ਓਨਾ ਹੀ ਲੱਗ ਜਾਂਦਾ ਹੈ। ਇਹਨੂੰ ਅਸੀਂ ਬਣਾਉਣਾ ਵੀ ਸਿਮ ਸੇਕ 'ਤੇ ਹੀ ਹੈ, ਜ਼ਿਆਦਾ ਹਾਈ ਫਲੇਮ ਨਹੀਂ ਕਰਨਾ ਗੈਸ ਦਾ। ਹੁਣ ਸ਼ਿਮਲਾ ਮਿਰਚ ਪੱਕਣੀ ਸ਼ੁਰੂ ਹੋ ਗਈ ਹੈ, ਬਸ 4-5 ਮਿੰਟ ਹੋਰ ਲੱਗਣਗੇ। ਅਤੇ ਇਹਦੇ ਵਿੱਚ ਅਸੀਂ ਜਿਹੜਾ ਆਲੂਆਂ ਦਾ ਮਸਾਲਾ, ਆਲੂ ਸੀ ਵਿੱਚ ਮਸਾਲਾ ਪਾਏ ਸੀ ਐਕਸਟਰਾ, ਉਹ ਪੱਕ ਗਏ ਸੀ ਅਤੇ ਉਹ ਮੈਂ ਇੱਕ ਭਾਂਡੇ ਵਿੱਚ ਕੱਢ ਲਏ, ਕਿਉਂਕਿ ਨਹੀਂ ਤਾਂ ਜੇ ਜ਼ਿਆਦਾ ਟਾਈਮ ਪਕਾਉਂਦੇ ਤਾਂ ਉਹਨਾਂ ਨੇ ਸੜ ਜਾਣਾ ਸੀ। ਤੁਸੀਂ ਦੇਖ ਹੀ ਰਹੇ ਹੋ ਕਿ ਸ਼ਿਮਲਾ ਮਿਰਚ ਤਕਰੀਬਨ ਬਣ ਹੀ ਚੱਲੀ ਹੈ। ਹਜੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈ ਅਤੇ 2 ਕੁ ਮਿੰਟ ਦਾ ਟਾਈਮ ਅਜੇ ਹੋਰ ਲੱਗੇਗਾ। ਇਹ ਦੇਖੋ, ਸ਼ਿਮਲਾ ਮਿਰਚ ਨੂੰ ਕੱਟਣ 'ਤੇ ਪਤਾ ਲੱਗ ਰਿਹਾ ਕਿ ਥੋੜ੍ਹਾ ਜਿਹਾ ਪਾਣੀ ਵਿੱਚ ਹੈ। ਹੁਣ ਸ਼ਿਮਲਾ ਮਿਰਚ ਪੂਰੀ ਬਣ ਗਈ ਹੈ ਬਿਲਕੁਲ। ਇਹਨੂੰ ਤੁਸੀਂ ਫੁਲਕੇ ਨਾਲ ਖਾਓ ਜਾਂ ਪਰੌਂਠੀ ਨਾਲ ਖਾਓ, ਇਹ ਬਹੁਤ ਸਵਾਦ ਲੱਗਦੀ ਹੈ। ਸਾਡੇ ਘਰ ਵਿੱਚ ਇਹ ਵਾਲੀ ਸ਼ਿਮਲਾ ਮਿਰਚ ਨੂੰ ਬਹੁਤ ਪਸੰਦ ਕਰਦੇ ਨੇ ਜੀ। ਇੱਕ ਸ਼ਿਮਲਾ ਮਿਰਚ ਪਾਈ, ਨਾਲ ਥੋੜ੍ਹਾ ਜਿਹਾ ਆਲੂਆਂ ਦਾ ਮਸਾਲਾ ਪਾਇਆ ਅਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਮੇਰੀ ਇਹ ਸਬਜ਼ੀ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਜਿੱਦਾਂ ਦੀ ਵੀ ਸਬਜ਼ੀ ਆਪਣੇ ਘਰ 'ਚ ਬਣਾਉਂਦੇ ਹੋ, ਕਮੈਂਟ 'ਚ ਜ਼ਰੂਰ ਦੱਸਣਾ ਕਿ ਤੁਸੀਂ ਕਿੱਦਾਂ ਸ਼ਿਮਲਾ ਮਿਰਚ ਨੂੰ ਬਣਾਉਂਦੇ ਹੋ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ ਜੀ।